ਹਲੇ ਲਓ ਜੀ, ਇੱਕ ਬੰਦਾ ਆ ਮਿਲ ਗਿਆ ਆਪਾਂ ਨੂੰ, ਟੱਕਰ ਗਿਆ। ਇੱਕ ਬੰਦਾ ਉਹ ਟੱਕਰ ਗਿਆ ਗੁਰਸਿੱਖ।
ਯਾਰ ਤੂੰ ਜਾ ਯਾਰ ਕਾਲੀ ਯਾਰ।
ਕਹਿੰਦੇ ਜਦੋਂ ਵੀ ਕੋਈ ਵੀ ਬੰਦਾ ਇਕੱਲਾ ਚੱਲਦਾ ਨਾ,
ਓਏ ਕਾਹਨੂੰ ਓਏ ਇਹਨੂੰ ਰਿਪੀਟ ਕਰਦੀ ਉਹ ਮੇਰਾ ਉਹ ਨਾ ਕਹੀਂ ਬਾਈ ਬਣ ਕੇ ਯਾਰ।
ਕੋਈ ਨਾ ਕੋਈ ਸਾਥੀ, ਕੋਈ ਨਾ ਕੋਈ ਬੰਦਾ ਜ਼ਰੂਰ ਅਕਸਰ ਮਿਲਦਾ ਜਿਹੜਾ ਹੈਲਪ ਕਰਨ ਵਾਸਤੇ ਆ ਜਾਂਦਾ। ਉਹ ਦੇਖੋ, ਧੁਰ ਤੋਂ ਲੈ ਕੇ ਧੁਰ ਤੱਕ ਅਸੀਂ ਪਾ ਦਿੱਤਾ ਏ। ਮੈਂ ਤਾਂ ਜੋ ਇਕੱਲਾ ਲੱਗ ਰਿਹਾ ਸੀ, ਮੈਂ ਆਹ ਬੱਟੀ ਬਣਾ ਲਈ ਸੀ, ਜੋ ਤੀਹ ਬਾਲਟੀਆਂ ਉਰੀ ਖੱਪ ਗਈਆਂ। ਫਿਰ ਹੌਸਲਾ ਟੁੱਟ ਗਿਆ, ਫਿਰ ਮੈਂ ਇਕੱਲੇ ਇਕੱਲੇ ਜਿਹੇ ਬੂਟੇ 'ਚ ਪਾਉਣ ਲੱਗ ਗਿਆ ਸੀ। ਫਿਰ ਉਹ ਭਤੀਜਾ ਆ ਗਿਆ, ਆ ਬਾਈ ਨਿੱਕਾ ਆ ਗਿਆ, ਇਹ ਹੈਲਪ ਕਰਨ ਲੱਗ ਗਏ। ਉਹ ਪਰਾਂ ਮੈਂ ਇਕੱਲਿਆਂ ਨਹੀਂ ਪਾਇਆ। ਛੇ, ਸਾਢੇ ਛੇ ਵਜੇ, ਡੇਢ ਘੰਟਾ।
ਨਾ ਪਾਇਆ ਓਏ, ਤੂੰ ਮੈਨੂੰ ਕਿਉਂ ਕਹਿੰਦਾ? ਉੱਥੇ ਪਾ ਕੇ ਆਇਆ ਸੀ ਪਾਣੀ, ਤੂੰ ਘਰੇ ਵਗ ਗਿਆ ਸੀ ਪਾਈਪ ਲੈਣ।
ਕਿੰਨੀਆਂ ਬਾਲਟੀਆਂ ਪਾਈਆਂ ਸੀ?
ਹੈ ਚਾਰ ਪੰਜ ਚ ਪਾਇਆ ਸੀ, ਪੁੱਛ ਉਹਨੂੰ, ਪੁੱਛ ਉਹ ਉਹ ਬਾਈ ਆਉਂਦਾ, ਉਹਨੂੰ ਪੁੱਛ ਯਾਰ।
ਕਿੰਨੇ? ਖੜ ਜਾ, ਉਹ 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 ਹਣੀ ਆਉਂਦਾ, ਹਣੀ ਆਉਂਦਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਕਰਾਂਗੇ, ਖੜ ਜਾ।
ਗਲਤ ਗੱਲ ਆ ਯਾਰ, ਨਹੀਂ ਐਵੇਂ ਬੰਦੇ ਨੂੰ ਬਦਨਾਮ ਨਾ ਕਰੋ ਯਾਰ ਤੁਸੀਂ। ਪੁੱਛ ਪਾਇਆ ਨਹੀਂ ਯਾਰ। ਯਾਰ ਗਲਤ ਗੱਲ ਆ, ਤੂੰ ਐਵੇਂ ਬਦਨਾਮ ਕਰੀ ਜਾਂਦਾ ਯਾਰ ਕਾਲੀ, ਨਾ ਯਾਰ ਗਲਤ ਆ ਯਾਰ, ਇਹ ਤਾਂ ਗਲਤ ਗੱਲ ਆ ਯਾਰ ਕਾਲੀ।
ਆ ਕਹਿੰਦਾ ਗਲਤ ਗੱਲ ਆ, ਬਦਨਾਮ ਨਾ ਕਰੋ।
ਅਸੀਂ ਤੂੰ ਘਰੇ ਪਾਈਪ ਲਾਈਨ ਵਗ ਗਿਆ ਸੀ ਬਾਈ, ਅਸੀਂ ਪਾਇਆ ਪਾਣੀ। ਓਏ ਇਹਨੂੰ ਉਹ ਕਰ, ਓਏ ਐਡਿਟ ਕਰ, ਇਹ ਮੇਰਾ ਮੇਰਾ ਨਾਮ ਨਾ ਵਿੱਚ ਲੈ ਲਈ।
ਨਿੱਕੇ ਨਿੱਕੇ ਆ ਜੱਜ ਨੇ ਪਾਇਆ ਕਿਸੇ ਬਾਲਟੀ ਉਹ ਚ ਹੋ ਗਿਆ।
ਮੈਂ ਬਾਈ ਇਹ ਘਰੇ ਗੱਲ ਸੁਣ ਬਾਈ, ਇਹ ਘਰੇ ਪਾਈਪ ਲਾਈਨ ਉਹ ਲੈ ਬਾਗੇ ਦੀ ਪਾਈ ਨਾ, ਅਸੀਂ ਪਾਇਆ ਨਹੀਂ ਹੈਗਾ ਕਣਕ।
ਚੱਲ ਇੱਕ ਅੱਧੀ ਉਰੇ ਡੇਗ ਦਿੰਦੇ ਆ।
ਇਹਨੂੰ ਨਾਲੇ ਮੇ- ਮੇਰੀ ਉਹ ਚ ਨਾ ਪਾ ਦੀ ਕਾਲੀ, ਮੈਂ ਤੈਨੂੰ ਦੱਸੀ ਗੱਲ
ਹਣੀ ਆ ਜੱਜ ਨੇ ਕਿੰਨੇ ਪੌਦੇ 'ਚ ਪਾਣੀ ਪਾਇਆ ਸੀ?
ਪਾਇਆ ਦੋ ਤਿੰਨ ਪੌਦਿਆਂ 'ਚ।
ਦੋ ਤਿੰਨ ਪੌਦਿਆਂ 'ਚ। ਚੱਲ ਬੋ ਨਾ ਨਾ, ਫਿਰ ਤਾਂ ਸਾਰਾ ਲੱਗ ਗਿਆ, ਕੋਈ ਗੱਲ ਨਹੀਂ, ਬੋਲੀ ਨਾ ਕਰਾਂਗੇ, ਐਡਿਟ ਕਰ ਦਾਂਗੇ।
ਬਹੁਤ ਆ ਯਾਰ। ਹਾਂ, ਉਹ ਮੇਰੀ ਨਾ ਪਾਈ ਬਾਈ, ਕੋਈ ਗੱਲ ਆ ਕੋਈ।
ਇੱਕ ਆ ਬੰਦਾ ਮੇਰਾ ਭਤੀਜਾ, ਐਨੇ ਅੱਗੇ ਬਹੁਤ ਹੈਲਪ ਕਰੀ। ਆਹ ਦੇਖੋ, ਸਾਰਿਆਂ ਦੀ ਮਦਦ ਨਾਲ ਇਹ 'ਚ ਪਾਣੀ ਪੈ ਗਿਆ ਬੂਟਿਆਂ 'ਚ। ਨਹੀਂ ਮੇਰੇ ਤੋਂ ਇਕੱਲੇ ਤੋਂ ਪੈਂਦਾ ਨਹੀਂ ਸੀ, ਕਿਉਂਕਿ ਹਨੇਰਾ ਹੁਣ ਦੇਖ ਲਓ, ਇੰਨਾ ਹਨੇਰਾ ਹੋ ਚੁੱਕਿਆ। ਫੇਰ ਜਾ ਕੇ ਕਿਤੇ ਹੁਣ ਪਾਣੀ ਪਿਆ, ਜਦੋਂ ਅਸੀਂ ਤਿੰਨ ਚਾਰ ਬੰਦੇ ਲੱਗੇ ਸੀ। ਜੇ ਮੈਂ ਇਕੱਲਾ ਹੁੰਦਾ, ਤੁਸੀਂ ਵੀ ਦੇਖ ਸਕਦੇ ਹੋ, ਸੋਚ ਸਕਦੇ ਹੋ ਵੀ ਇਕੱਲੇ ਤੋਂ ਕਿੰਨਾ ਪੈਂਦਾ। ਕਾਫੀ ਬੂਟੇ ਰਹਿ ਜਾਂਦੇ ਹੁਣ, ਇੱਕ ਦੋ ਕੱਲ੍ਹ ਨੂੰ ਲੋੜ ਨਹੀਂ, ਪਰਸੋਂ ਨੂੰ ਪੈ ਜੂ। ਚੰਗਾ ਜੀ, ਹੱਲਾ ਸ਼ੇਰੀ ਦੇ ਦੇਣ ਲਈ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਕਰਦੇ ਰਿਹਾ ਕਰੋ। ਧੰਨਵਾਦ।